ਇਹ ਬਾਈ ਜੀ, ਫਿਰ ਜਿਹੜਾ ਹੁਣ ਮੰਨ ਲਓ ਜਿਹੜਾ ਖੇਤ ਸੁੱਕਦਾ ਪਿਆ, ਇਵੇਂ ਵਾਹੋਗੇ, ਕਿਵੇਂ ਇਹਨੂੰ ਤਿਆਰ ਕਰੋਗੇ?
ਇਹਨੂੰ ਜੀ ਆਕੜ ਰੇਤਾ ਹੈਗਾ, ਇਹ ਕਰਾ ਕੁਰੇ ਨਾਲ ਪਿੱਛਾ ਖਿੱਚਣਾ ਪੈਣਾ ਹੈ।
ਹੂੰ।
ਫਿਰ ਉਸ ਤੋਂ ਬਾਅਦ ਪੈਲੀ ਬਣਾ ਕੇ ਫਿਰ ਪੈਲੀਆਂ ਬਣਨਗੀਆਂ, ਫਿਰ ਕਣਕ ਕੁਣਕ ਬੀਜਾਂਗੇ।
ਹੂੰ।
ਉਹ ਵੀ ਪਾਣੀ ਉਤਰਾ ਤਾਂ।
ਅੱਛਾ।
ਅਜੇ ਤਾਂ ਪਾਣੀ ਖੜਾ ਲੱਖ ਲੱਖ ਜਿੰਨਾ।
ਹਾਂ ਹਾਂ।
ਇਹਨਾਂ ਨਾਲ ਪਾਣੀ ਖੜਾ ਜਨਾਬ, ਵੇਖੋ। ਇਹ ਖਰੇ ਸਾਡੀ ਕਣਕਾਂ ਵੀ ਆਉਂਦੀਆਂ ਨੇ ਕਿ ਨਹੀਂ ਆਉਂਦੀਆਂ।
ਆ ਲਓ। ਹੂੰ।
ਥੱਲੇ ਸਾਰੀ ਰੇਤ ਪਈ ਹੈ ਅਜੇ। ਆਹ ਵੇਖੋ ਜੀ, ਇਹ ਹੁਣ ਫਸਲਾਂ ਵੀ ਸਾਨੂੰ ਤਾਂ ਮੁਸ਼ਕਲ ਹੋਈਆਂ ਪਈਆਂ ਨੇ ਬੀਜਣੀਆਂ।
ਹੂੰ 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 ਹੂੰ।
ਹਨਾ ਦਾਣੇ ਦੂਣੇ ਖਰੇ ਅਸੀਂ ਕਿੱਥੋਂ ਖਾਵਾਂਗੇ, ਕੀ ਬਣੇਗਾ ਸਾਡਾ? ਤੇ ਅਗਾਂਹ ਪੈਸਾ ਪਾ ਵੀ ਕੋਈ ਨਹੀਂ, ਸਾਰੀ ਸ਼ੈ ਲੁੜ੍ਹ ਗਈ। ਇਹ ਤਾਂ ਹੁਣ ਸਰਕਾਰ ਦੇ ਵਾਸਤੇ ਹਿੰਮਤ ਮਾਰੇ ਤੇ ਲੋਕਾਂ ਨੂੰ ਕਣਕਾਂ ਕੁਣਕਾਂ ਬਜਾਵੇ।
ਆਪਾਂ ਕਿੱਥੇ ਖੜੇ ਆ, ਕਿਹੜਾ ਰਕਬਾ ਜੀ ਇਹ?
ਇਹ ਆਪਣਾ ਹੈਗਾ ਜੀ ਘੁਰਕੇ ਦਾ ਰਕਬਾ, ਢਾਣੀ ਬਲਵੰਤ ਸਿੰਘ ਸਨ ਆਫ ਮੁਨਸ਼ਾ ਸਿੰਘ।
ਠੀਕ ਹੈ, ਟਾਹਣੀ। ਜੀ।
ਇਹ ਤੇ ਨਾਲੋਂ ਨਾਲ ਸਾਰੀਆਂ ਢਾਣੀਆਂ ਇੱਥੇ ਨਾਲੋਂ ਨਾਲ ਹੀ ਨੇ ਜੀ।
ਆ ਜੇਕਰ ਤਾਂ ਜਿਵੇਂ ਤੁਹਾਡੇ ਹਾਲਾਤ ਨੇ, ਕੋਈ ਵੀਰ ਮਦਦ ਕਰਨਾ ਚਾਹਵੇ, ਸੰਪਰਕ ਨੰਬਰ ਤੁਹਾਡਾ?
ਨੰਬਰ ਸਾਡਾ ਚੁਰਾਨਵੇਂ ਇੱਕ ਸੱਤਰ ਜ਼ੀਰੋ ਤੇਰਾਂ ਉਨਾਹਠ, ਤੇ ਕੋਈ ਵੀ ਵੀਰ ਸਹਾਇਤਾ ਕਰ ਸਕਦਾ ਹੈ।
ਅੱਛਾ, ਪਾਣੀ ਹੁਣ ਜਾ ਰਿਹਾ ਪਿੱਛੇ ਕਿ ਅਜੇ ਪਾਣੀ ਖੜਾ ਹੈ, ਮਤਲਬ ਜੋ ਵਧਿਆ ਘਟਿਆ?
ਅਜੇ ਪਾਣੀ ਖੜਾ ਹੈ, ਚੜ੍ਹਾ ਆਉਂਦਾ ਥੋੜਾ ਥੋੜਾ।
ਅੱਛਾ, ਚੜ੍ਹ ਰਿਹਾ।
ਹਾਂਜੀ, ਚੜ੍ਹ ਰਿਹਾ ਹੈ। ਮੋਰੂ ਛੱਡਿਆ ਨੇ, ਕੁਛ ਪਾਣੀ ਛੱਡਿਆ ਨੇ ਤੋ ਅਜੇ ਫਿਰ ਵਧਿਆ ਆਉਂਦਾ ਥੋੜਾ ਥੋੜਾ।
ਠੀਕ ਹੈ।
ਹਾਂਜੀ, ਤੇ ਇਹ ਤਾਂ ਹੈ ਵੀ ਲਵੇਗਾ ਤੇ ਫਿਰ ਸਾਡੀਆਂ ਫਸਲਾਂ ਬੀਜਣਗੀਆਂ।
ਮਤਲਬ ਜੀ ਅਜੇ ਕਣਕ ਦੀ ਬਿਜਾਈ ਦਾ ਕੋਈ ਪੱਕਾ ਨਹੀਂ ਹੈਗਾ, ਮਤਲਬ ਜਿਹੜਾ ਸਾਨੂੰ ਤੁਸੀਂ ਪਾਣੀ ਕਹਿ ਰਹੇ ਹੋ ਚੜੀ ਜਾਂਦਾ।
ਨਾ ਜੀ, ਕੋਈ ਪਾਣੀ ਦਾ ਕੋਈ ਪਤਾ ਨਹੀਂ ਵੀ ਕਿੰਨੇ ਦਿਨ ਹੋਰ ਰਹਿੰਦਾ, ਕਿੰਨੇ ਦਿਨ ਨਹੀਂ ਰਹਿੰਦਾ।
ਹਾਂ।
ਤੇ ਜੇ ਨਾ ਲੱਥਾ ਤਾਂ ਸਾਡੀ ਤਾਂ ਕਣਕਾਂ ਵੀ ਨਹੀਂ ਬੀਜਣੀਆਂ ਜੀ।
ਹੂੰ, ਹਾਲਾਤ ਬਹੁਤ ਮਾੜੇ ਹੋ ਜਾਣਗੇ। ਠੀਕ ਹੈ ਬਾਈ।